ਡੇਰਾ ਬਾਬਾ ਨਾਨਕ ਦੇ ਬਾਰਡਰ ਏਰੀਏ ਤੋਂ ਮੇਤਲਾ ਦੇ ਨਜ਼ਦੀਕ ਪਿੰਡ ਭਗਠਾਨਾ ਤੁਲੀਆਂ ਦੇ ਵਸਨੀਕ ਬਲਦੇਵ ਸਿੰਘ ਦੇ ਖੇਤਾਂ 'ਚੋਂ 362 ਗ੍ਰਾਮ ਹੈਰੋਇਨ ਬਰਾਮਦ ਹੋਈ, ਜੋ ਕਿ ਇੱਕ ਪੀਲੇ ਰੰਗ ਦੇ ਪੈਕਟ ਵਿੱਚ ਲਪੇਟੀ ਹੋਈ ਸੀ। ਇਹ ਪੈਕਟ ਪੰਜਾਬ ਪੁਲਿਸ ਅਤੇ ਬੀਐਸਐਫ ਦੇ 27 ਬਟਾਲੀਅਨ ਨੇ ਇਹ ਪੈਕਟ ਬਰਾਮਦ ਕੀਤਾ। ਪੰਜਾਬ ਪੁਲਿਸ ਵੱਲੋਂ ਮੁਕੱਦਮਾ ਨੰਬਰ 1 ਦਰਜ ਕਰ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਹਲਚਲ ਨਿਊਜ਼ ਚੈਨਲ, ਡੇਰਾ ਬਾਬਾ ਨਾਨਕ।
ਇਹ ਨਾ ਸ਼ਾਮ ਦੀ ਗੱਲ ਆ ਕਿ ਬਲਦੇਵ ਸਿੰਘ ਸਨ ਰਘਬੀਰ ਸਿੰਘ ਭਗਤਾਣਾ ਤੁਲੀਆਂ ਦਾ ਖੇਤ ਸੀ, ਉਹਦੇ ਵਿੱਚ ਹੈਰਨ ਦਾ ਪੈਕਟ ਪਿਆ ਸੀ ਤੇ ਇਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਫਿਰ ਉੱਥੇ ਅਸੀਂ ਗਏ ਮੌਕੇ ਤੇ, ਬੀਐਸਐਫ ਆਈ, ਸੀਆਈਡੀ ਵਿਭਾਗ ਵੀ ਉੱਥੇ ਗਿਆ। ਇਹ ਸਾਰੇ ਫਿਰ ਮੁੜ ਕੇ ਉੱਥੇ ਬਰਾਮਦਗੀ ਕਰਕੇ ਆਪਾਂ ਤੇ ਮੁਕੱਦਮਾ ਨੰਬਰ 1 ਜਿਹੜਾ ਵਾ ਦਰਜ ਰਜਿਸਟਰ ਕਰ ਲਿਆ ਵਾ ਤੇ ਅੱਜ ਜੱਜ ਸਾਹਿਬ ਦੇ ਨੂੰ ਆਪਣੀ ਜਿਹੜੀ ਹੈਰੋਇਨ ਪੇਸ਼ ਕੀਤਾ ਜਾਊਗਾ।
ਕਿੰਨੇ ਹੈਗੇ ਗ੍ਰਾਮ?
ਇਹ 362 ਗ੍ਰਾਮ ਹੈਰੋਇਨ ਆ, 151 ਗ੍ਰਾਮ ਜਿਹੜਾ ਵੇਸਟ ਮਟੀਰੀਅਲ ਨਾਲ ਇਹਦੇ, ਟੋਟਲ 513 ਟੋਟਲ ਬਣਦੀ ਹੈ।